ਸੋ ਜੀ, ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੁਆਰਾ ਜਿਹੜੀ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਲੀਡਰਸ਼ਿਪ ਦੇ ਹੇਠ ਜਿਹੜੀ ਸਾਡੀ ਸੀਆਈਏ ਮਲੋਟ ਦੀ ਯੂਨਿਟ, ਉਹਨੇ ਪੀਐਸ ਸਦਰ ਅ, ਮਲੋਟ ਦੀ ਟੀਮ ਦੇ ਨਾਲ ਰਲ ਕੇ ਇੱਕ ਜੁਆਇੰਟ ਆਪਰੇਸ਼ਨ ਕੀਤਾ ਹੈ ਜੀ। ਸੋ ਇਹਦੇ ਵਿੱਚ ਤਿੰਨ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਬਾਹਠ ਸਦਰ ਮਲੋਟ ਅਠਾਈ ਮਿਤੀ ਅਠਾਈ ਸੱਤ ਪੱਚੀ ਨੂੰ ਇੱਕ ਰਜਿਸਟਰ ਕੀਤਾ। ਇੰਟਰਸਟਿੰਗ ਜਿਹਾ ਫੈਕਟ ਇਹਦੇ ਵਿੱਚ ਹੈ ਕਿ ਇਹ ਪਿਓ ਧੀ ਹੀ ਸਪਲਾਈ ਕਰਨ ਆਏ ਹੋਏ ਸੀਗੇ। ਸੋ ਇਹਨਾਂ ਦਾ ਨਾਮ ਹੈ ਬਲਵੰਤ ਸਿੰਘ ਉਰਫ ਲੱਦ ਤੇ ਲੜਕੀ ਦਾ ਨਾਮ ਹੈ ਜੀ ਕਾਜਲ। ਸੋ ਇਹ ਦੋਨੋਂ ਇੱਥੇ ਸਪਲਾਈ ਕਰਨ ਆਏ ਸੀ। ਸੋ ਇੰਟੈਲੀਜੈਂਸ ਬੇਸਡ ਸਾਡਾ ਜਿਹੜਾ ਆਪਰੇਸ਼ਨ ਸੀ, ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸੀਆਈਏ ਪਲੱਸ ਥਾਣੇ ਦੀ ਟੀਮ ਨੇ ਇਹਨਾਂ ਨੂੰ ਜੁਆਇੰਟਲੀ ਨੈਬ ਕੀਤਾ। ਔਰ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆਈ ਹੈ, ਉਹਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਈ ਕਿ ਮਿਤੀ ਸਤਾਈ ਨੂੰ ਸਿਟੀ ਮਲੋਟ ਇੱਕ ਮੁਕੱਦਮਾ ਦਰਜ ਕੀਤਾ ਸੀ, ਐਫ ਆਈ ਆਰ ਨੰਬਰ ਇੱਕ ਸੌ ਵੀਹ, ਤੇ ਉਹਦੇ ਵਿੱਚ ਜਿਹੜਾ ਇੱਕ ਅਕਿਊਜ਼ਡ ਫੜਿਆ ਗਿਆ ਸੀ ਜੀ ਹਰੀਸ਼ ਕੁਮਾਰ, ਸੋ ਉਹਨੂੰ ਜਿਹੜੀ ਸਪਲਾਈ ਹੋਈ ਹੈ, ਉਹਦੇ ਵਿੱਚ ਵੀ ਇਹਨਾਂ ਦੋਨਾਂ ਦੀ ਇਨਵੋਲਵਮੈਂਟ ਸਾਹਮਣੇ। ਸੋ ਬੜਾ ਅ, ਮੈਂ ਟੀਮ ਦੀ ਸ਼ਲਾਘਾ ਕਰਨਾ ਚਾਹੁੰਦਾ ਕਿ ਅ, ਜਿਹੜੀ ਇਹ ਹੈਗੀ ਹੈ ਇੱਕ ਰਿਕਵਰੀ ਪੰਜਾਹ ਗ੍ਰਾਮ ਦੀ ਜਦੋਂ ਹੈਰੋਇਨ ਦੀ ਹੋਈ, ਤੇ ਉਹਨੂੰ ਫਰਦਰ ਵਰਕਆਊਟ ਵੀ ਕੀਤਾ ਤੇ ਸਪਲਾਇਰਸ ਤੇ ਅਸੀਂ ਇਹ ਨੈਬ ਕਰਕੇ ਨਵਾਂ ਮੁਕੱਦਮਾ ਦਰਜ ਕੀਤਾ ਜੀ। ਸੋ ਇਹਦੇ ਵਿੱਚ ਇੱਕ ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਸਾਡਾ ਮੈਸੇਜ ਹੈ ਜੀ ਪਬਲਿਕ ਕਿ ਵੈਸੇ ਤਾਂ ਪਬਲਿਕ ਸਾਡਾ ਪਹਿਲਾਂ ਹੀ ਇਸ ਮੁਹਿੰਮ ਦੇ ਵਿੱਚ ਬਹੁਤ ਸਾਥ ਦੇ ਰਹੀ, ਸੋ ਅੱਗੇ ਤੋਂ ਵੀ ਜਿਹੜੇ ਸਾਡੇ ਟੋਲ ਫ੍ਰੀ ਨੰਬਰ ਹੈ ਸੇਫ ਪੰਜਾਬ ਦਾ, ਪਲੱਸ ਸਾਡਾ ਕੰਟਰੋਲ ਰੂਮ ਦਾ ਨੰਬਰ, ਉਹਦੇ ਤੇ ਇਤਲਾਹ ਦੇ। ਤੇ ਤੁਹਾਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਕਿ ਪਬਲਿਕ ਦੇ ਜਿਹੜੀ ਵੀ ਅ, ਅ, ਜੋ ਆਇਡੈਂਟੀਟੀ, ਉਹ ਬਿਲਕੁਲ ਸਿਕਿਉਰ ਕੀਤੀ ਜਾਊਗੀ, ਕੋਈ ਰਿਵੀਲ ਨਹੀਂ ਹੋਊ। ਤੇ ਫਿਰ ਇੱਕ ਅਪੀਲ ਇਸੇ ਤਰ੍ਹਾਂ ਹੈ ਕਿ ਰਲ ਮਿਲ ਕੇ ਆਪਾਂ ਜਿਹੜੀ ਡਰੱਗ ਮੈਨੇਸ ਹੈ, ਇਹਨੂੰ ਖਤਮ ਕਰਨ ਦੇ ਵਿੱਚ ਪੁਲਿਸ ਦਾ ਸਾਥ, ਤਾਂ ਕਿ ਜੋ ਇੱਕ ਸੋਸ਼ਲ ਮੈਨੇਸ ਫੈਲਿਆ ਹੋਇਆ, ਉਹਨੂੰ ਅਸੀਂ ਖਤਮ ਕਰ ਸਕੀਏ। Thank you.